ਵੀ ਤਗੜੇ। ਜਿਵੇਂ ਰਾਸ਼ਟਰਪਤੀ ਆਵੇ ਨਾ ਰਸ਼ੀਆ ਦਾ ਪੂਤਨ, ਉਹ ਰਸ਼ੀਅਨ ਭਾਸ਼ਾ ਬੋਲਦਾ ਤੇ ਨਾਲ ਇੱਕ ਟਰਾਂਸਲੇਟਰ ਲਿਆਉਂਦਾ ਬੰਦਾ ਕਿ ਦੱਸਦਾ ਇੱਥੇ ਆ ਕੇ ਕਿ ਇਹ ਕੀ ਕਹਿ ਰਿਹਾ, ਕਿਉਂਕਿ ਉਹ ਆਪਦੀ ਭਾਸ਼ਾ 'ਚ ਬੋਲਦਾ। ਜੇ ਫਰਾਂਸ ਦਾ ਮਕਰੋਨ ਆ ਜੇ ਤੇ ਇੱਕ ਟਰਾਂਸਲੇਟਰ ਲੈ ਕੇ ਆਉਂਦਾ ਜਿਹੜਾ ਉਹਦੀ ਭਾਸ਼ਾ 'ਚ ਦੱਸਦਾ ਕਿ ਇਹ ਕੀ ਕਹਿ ਰਿਹਾ। ਚਾਹੀਦਾ ਤੇ ਤਮਾਤਰ ਨਾਲ ਵੀ ਬੰਦਾ ਕਿਹੇ ਜਾ, ਮੈਨੂੰ ਜਦੇ ਮੂੰਹ ਖੋਲਦਾ ਸਮਝ ਨਹੀਂ ਆਉਂਦੀ ਕੀ ਕੁਝ ਬੋਲ ਜਾਂਦਾ। ਆਈ ਤਾਂ ਜਿਹੜਾ ਇਹ ਸ਼ਹਿਰ 'ਚ ਫਿਰਦਾ, ਮੈਂ ਜੋਸ਼ੀ ਸਾਹਿਬ ਨਾਲ ਗੱਲ ਕਰ ਰਿਹਾ ਸੀ, ਉਹ ਸ਼ਹਿਰੀਏ ਤਾਂ ਇਹਦਾ ਮੂੰਹ ਹੀ ਵੇਖਦੇ ਆ, ਅੱਜ ਇੰਨਾ ਖੁੱਲਿਆ ਤਾਂ ਇਹ ਕਹਿੰਦਾ ਆਉਣਾ, ਇੰਨਾ ਖੁੱਲਿਆ ਤਾਂ ਇਹ ਕਹਿੰਦਾ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਇਹ ਕਰਦਾ ਕੀ ਫਿਰਦਾ। ਹਿੰਮਤ ਹੈ ਤੁਹਾਡੀ ਕਿ ਬਗੈਰ ਸਮਝੇ ਸੋਚੇ ਫੇਰ ਵੀ ਦੋ ਢਾਈ ਸਾਲ ਤੁਸੀਂ ਉਹਦੇ ਨਾਲ ਕੱਟ ਲਏ ਸ਼ਿੰਦੇ ਇਹ ਬਰਮੇ। ਔਰ ਮੈਨੂੰ ਪਤਾ ਉਹ ਤਾਂ ਮੈਨੂੰ ਉਹ ਕਿਹੜਾ ਭਾਸ਼ਣ ਭੁੱਲਿਆ, ਇੱਕ ਹੈ ਕਿੱਥੇ ਇੱਕ ਦਿਨ ਭਾਸ਼ਣ ਦੇਈ ਜਾਵੇ ਅਜਨਾਲੇ 'ਚ, ਸ਼ਾਇਦ ਲੁੱਕ ਪੈਣ ਡਈ ਸੀ, ਮੈਨੂੰ ਲੱਗਦਾ ਚਾਚਾ ਜੀ ਜਰਾਵਰ ਜੀ ਅਜਨਾਲੇ ਦੀ ਗੱਲ ਹੀ ਸੀ ਨਾ, ਜਦੋਂ ਲੁੱਕ ਪੈਣ ਡਈ ਸੀ ਕਹਿੰਦਾ ਆ ਜਾਓ ਆ ਜਾਓ ਅਜਨਾਲੇ ਵਾਲਿਓ ਆ ਜਾਓ। ਤੁਸੀਂ ਕਹਿੰਦਾ ਕਿਹੜਾ ਲੁੱਕ ਵੇਖੀ ਆ, ਅੱਜ ਲੁੱਕ ਪੈਣ ਡਈ ਆ। ਮੈਂ ਕਮਾਲ ਹੋ ਗਈ ਯਾਰ, ਮੰਤਰੀ ਦੇ ਹਾਲ। ਔਰ ਕਾਬਲ ਕਿੰਨਾ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਮੁੱਖ ਮੰਤਰੀ ਨੇ ਇਹਨੂੰ ਜਦੋਂ ਇਹ ਵਜ਼ੀਰ ਬਣਿਆ, ਇਹਦੇ ਕੋਲ ਕਿਹੜੇ ਕਿਹੜੇ ਮਹਿਕਮੇ ਸੀ? ਇੱਕ ਤਾਂ ਪੰਚਾਇਤੀ ਰਾਜ, ਇੱਕ ਐਨੀਮਲ ਹਸਬੰਡਰੀ, ਇੱਕ ਐਗਰੀਕਲਚਰ ਤੇ ਇੱਕ ਐਨ ਆਰ ਆਈ ਮਹਿਕਮਾ। ਜੇ ਐਡਾ ਕਾਬਲ ਸੀ, ਦੋ ਸਾਲ ਦੇ ਅੰਦਰ ਅੰਦਰ ਇਹਦੇ ਤਿੰਨ ਮਹਿਕਮੇ ਝੜ ਗਏ, ਇੱਕ ਐਨ ਆਰ ਆਈ ਵਜ਼ੀਰ ਰਹਿ ਗਿਆ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ। ਮਤਲਬ ਜਿਹਦੀ ਘੁੱਗੀ ਮਾਰਨ ਦੀ ਲੋੜ ਨਹੀਂ, ਦਫ਼ਤਰ 'ਚ ਬਹਿ ਕੇ ਮੱਖੀਆਂ ਹੀ ਮਾਰਦੇ ਆ, ਹੋਰ ਕੋਈ ਬਾਹਲਾ ਕੰਮ ਨਹੀਂ ਰਹਿ ਗਿਆ। ਜੇ ਕਾਬਲ ਹੁੰਦਾ, ਜੇ ਚੰਗਾ ਬੰਦਾ ਹੁੰਦਾ, ਜੇ ਇਹਦੇ ਪਲੇ ਪੱਲੇ ਕੋਈ ਗੁਣ ਹੁੰਦੇ ਤੇ ਕਿਤੇ ਮੁੱਖ ਮੰਤਰੀ ਆਪ ਦੀ ਵਜ਼ਾਰਤ ਤੋਂ ਇਹਦੇ ਮਹਿਕਮੇ ਘਟਾਉਂਦਾ ਕਿ ਇਹਦੇ ਵਧਾਉਂਦਾ? ਮੇਰਾ ਕਹਿਣ ਦਾ ਭਾਵ ਕਿ ਮੁੱਖ ਮੰਤਰੀ ਸਾਹਿਬ ਵੀ ਸਮਝ ਗਏ ਕਿ ਇਹਦੇ ਪੱਲੇ ਕੁਝ ਨਹੀਂ। ਮੈਨੂੰ ਲੱਗਦਾ ਉਹ ਵੀ ਗਲੋਂ ਹੀ ਲਾਹੁਣ ਡਏ ਹੁਣ ਤਰੀਕੇ ਨਾਲ ਕਿ ਹਰਜੂ ਮੁੜ ਕੇ ਕਹਿ ਦਿਆਂਗੇ ਅਸਤੀਫਾ ਦੇ ਦੇ, ਤੈਨੂੰ ਲੋਕ ਨਹੀਂ ਝੱਲਦੇ। ਇਹ ਤਾਂ ਆਉਣ ਵਾਲਾ ਏਕਨਾਥ ਸ਼ਿੰਦੇ ਆ। ਜਦੋਂ
Subscribe to One India channel and never miss an update.